ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਈਗੈ ਨਿਰਗੁਣ ਊਗੈ ਸੁਰਗੁਣ, ਕੀਲ ਕਰਤ ਵਿੱਚ ਸੁਆਮੀ ਮੇਰਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਬੜੀ ਦਇਆ ਕੀਤੀ ਹੈ, ਮਿਹਰ ਕੀਤੀ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ ਹੈ। ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਆਖਣ ਔਖਾ ਸਾਚਾ ਨਾਉ। ਮਹਾਰਾਜ ਦਾ ਨਾਮ ਸੌਖਾ ਨਹੀਂ ਹੈ, ਇਹ ਔਖਾ ਹੈ। ਮਤਲਬ ਔਖੀ ਚੀਜ਼ ਜਿਹੜੀ ਹੈ ਜਦੋਂ ਕੀਤੀ ਜਾਏ ਉਹਦੇ ਵਿੱਚ ਸੁੱਖ ਬਹੁਤ ਜ਼ਿਆਦਾ ਬਾਹਲਾ ਚੋਖਾ ਮਿਲਦਾ। ਜਿਹੜੀ ਚੀਜ਼ ਦੇ ਵਿੱਚ ਬਹੁਤ ਸੌਖ ਹੈ ਉਹ ਚੀਜ਼ ਜਿਹੜੀ ਹੈ ਇੰਨਾ ਫਾਇਦਾ ਨਹੀਂ ਦਿੰਦੀ। ਜਿਹੜਾ ਬੰਦਾ ਆਪਣੀ ਦੇਹੀ ਨੂੰ ਸੌਖਿਆਂ ਰੱਖਦਾ, ਆਰਾਮਦਾਇਕ ਰੱਖਦਾ, ਉਹ ਛੇਤੀ ਬਿਮਾਰ ਹੋ ਜਾਏਗਾ ਤੇ ਉਹਦੀ ਦੇਹੀ ਰੋਗਾਂ ਦੇ ਨਾਲ ਭਰ ਜਾਏਗੀ। ਜਿਹੜਾ ਆਪਣੀ ਦੇਹੀ ਨੂੰ ਔਖ ਵਿੱਚ ਰੱਖਦਾ, ਮਤਲਬ ਆਪਣੀ ਦੇਹੀ ਦੇ ਨਾਂ ਤੋਂ ਕੰਮ ਲੈਂਦਾ, ਪਸੀਨਾ ਵਗਾਉਂਦਾ, ਕਸਰਤ ਕਰਦਾ, ਵਰਜਿਸ਼ ਕਰਦਾ, ਵਾਕ ਕਰਦਾ, ਘਰ ਦੇ ਕੰਮ ਕਰਦਾ, ਮਤਲਬ ਐਕਟਿਵ ਰਹਿੰਦਾ, ਉਹਨੂੰ ਔਖ ਤੋਂ ਬਾਅਦ ਤੰਦਰੁਸਤੀ ਰੂਪੀ ਸੌਖ ਮਿਲਦੀ ਹੈ। ਮਹਾਰਾਜ ਦਾ ਜਿਹੜਾ ਨਾਮ ਜਪਣਾ, ਖਾਸ ਕਰਕੇ ਅੰਮ੍ਰਿਤ ਵੇਲੇ ਨੀਂਦ ਨੂੰ ਜਿਹੜਾ ਛੱਡਣਾ, ਤਿਆਗ ਕਰਨਾ, ਇਹ ਬੜੇ ਵੱਡੇ ਤਿਆਗੀ ਦੀ ਨਿਸ਼ਾਨੀ ਹੈ। ਬਿਸਤਰਾ ਛੱਡਣਾ, ਚਾਰਪਾਈ ਛੱਡਣੀ, ਏਸੀ ਵਾਲਾ ਰੂਮ ਛੱਡਣਾ, ਇਹ ਸੌਖਾ ਨਹੀਂ ਹੈ, ਬੜਾ ਹੀ ਔਖਾ ਹੈ। ਤੇ ਜਿਹੜਾ ਇਹ ਛੱਡ ਦਿੰਦਾ ਫਿਰ ਉੱਦਾਂ ਨਾਮ ਔਖਾ ਨਹੀਂ ਹੈ। ਉੱਥੇ ਤੱਕ ਜਾਣਾ, ਉਸ ਨੂੰ ਜਪਣਾ, ਮਤਲਬ ਉੱਠ ਕੇ ਇਸ਼ਨਾਨ ਕਰਨਾ, ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚਣਾ, ਇਹ ਔਖੀ ਚੀਜ਼ ਹੈ। ਬਾਕੀ ਜਦੋਂ ਇੱਥੇ ਆ ਗਏ ਫਿਰ ਤੇ ਮੈਨੂੰ ਬੋਲਣ ਨੂੰ ਸਮਾਂ ਮਿਲ ਜਾਣਾ, ਤੁਹਾਨੂੰ ਸੁਣਨ ਨੂੰ ਮਿਲ ਜਾਣਾ, ਫਿਰ ਤੇ ਕੋਈ ਇੱਦੀ ਗੱਲ ਨਹੀਂ। ਉੱਠਣਾ ਹੀ ਔਖਾ ਹੈ।
ਇਸ਼ਨਾਨ ਕਰਨਾ ਹੀ ਔਖਾ ਹੈ, ਆਉਣਾ ਹੀ ਔਖਾ ਹੈ। ਸੋ ਮਹਾਰਾਜ ਦਾ ਫਰਮਾਨ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸੋ ਸਾਧ ਸੰਗਤ ਜੀ, ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ ਵੀ ਗੁਰੂ ਘਰ ਹਾਜ਼ਰੀਆਂ ਜ਼ਰੂਰ ਭਰਿਆ ਕਰੋ। ਅਰਦਾਸਾਂ ਤੁਸੀਂ ਕਰਾਉਂਦੇ ਹੋ, ਬਹੁਤ ਚੰਗੀ ਗੱਲ ਹੈ, ਪਰ ਜੇਕਰ ਘਰ ਦੇ ਮੈਂਬਰ ਖੁਦ ਵੀ ਆਉਣ, ਹੋਰ ਵੀ ਬੱਚੇ ਵੀ ਆਉਣ, ਜਿਹੜਾ ਆ ਸਕਦਾ ਉਹ ਆਏ, ਜਿਹੜਾ ਬਹੁਤ ਮਜਬੂਰ ਹੈ ਸਰੀਰਕ ਪੱਖੋਂ ਉਹ ਵੱਖਰੀ ਗੱਲ ਹੈ। ਜਿਹੜਾ ਇੱਥੇ ਆ ਸਕਦਾ ਉਹ ਜ਼ਰੂਰ ਆਵੇ। ਜਿਹੜਾ ਵਿਆਹ ਦੇ ਵਿੱਚ ਪੈਲਸ ਦੀਆਂ ਤੇਰਾਂ ਤੇਰਾਂ ਪੌੜੀਆਂ ਚੜ੍ਹ ਸਕਦਾ ਉਹ ਜ਼ਰੂਰ ਇੱਥੇ ਆਵੇ। ਜੋ ਆਪਣੇ ਪਰਸਨਲ ਨਿੱਜੀ ਕੰਮ ਦੇ ਲਈ ਦੂਰ ਤੱਕ ਚਲਾ ਜਾ ਸਕਦਾ ਉਹ ਇੱਥੇ ਜ਼ਰੂਰ ਆਵੇ। ਜਿਹੜਾ ਮਜਬੂਰ ਹੈ ਬਿਲਕੁਲ ਹੀ, ਉਹ ਜੇ ਨਹੀਂ ਵੀ ਆਇਆ ਤੇ ਕੋਈ ਗੱਲ ਨਹੀਂ, ਮਜਬੂਰੀ ਹੈ। ਜਿਹੜਾ ਆ ਸਕਦਾ, ਜਿਸ ਨੇ ਇਸ ਜੋਗੇ ਕੀਤਾ ਤੇ ਉਹ ਜ਼ਰੂਰ ਆਵੇ। ਮਹਾਰਾਜ ਦਾ ਫਰਮਾਨ ਹੈ, ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ, ਕਰ ਹਰ ਕਰਮ ਸਰਬਣ ਹਰ ਕਥਾ, ਹਰ ਦਰਗਹਿ ਨਾਨਕ ਉਜਲ ਮਥਾ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਭਰਿਆ ਕਰੋ। ਕੋਈ ਕਿਸੇ ਲਈ ਹਾਜ਼ਰੀ ਨਹੀਂ ਭਰਨੀ, ਆਪਾਂ ਕੋਈ ਕਿਸੇ ਨੂੰ ਖੁਸ਼ ਨਹੀਂ ਕਰਨਾ ਵੀ ਪ੍ਰਭਾਵਿਤ ਕਰਨਾ, ਸ਼ਾਇਦ ਭਾਈ ਸਾਹਿਬ ਨੂੰ ਕਰਨਾ ਜਾਂ ਕਿਸੇ ਗੁਰੂ ਘਰ ਦੇ ਸੇਵਾਦਾਰਾਂ ਨੂੰ ਪ੍ਰਭਾਵਿਤ ਕਰਨਾ ਜਾਂ ਸੰਗਤ ਨੂੰ ਪ੍ਰਭਾਵਿਤ ਕਰਨਾ ਵੀ ਮੈਂ ਆਇਆ ਸੀ, ਬਿਲਕੁਲ ਨਹੀਂ। ਅਸੀਂ ਗੁਰੂ ਦੀ ਖੁਸ਼ੀ ਲੈਣੀ, ਕੇਵਲ ਗੁਰੂ ਨੂੰ, ਕੇਵਲ ਗੁਰੂ ਨੂੰ ਖੁਸ਼ ਕਰਨ ਦੇ ਲਈ, ਗੁਰੂ ਦੀ ਖੁਸ਼ੀ ਲੈਣ ਦੇ ਲਈ ਆਪਾਂ ਇੱਥੇ ਹਾਜ਼ਰੀ ਭਰਨੀ ਹੈ। ਤੇ ਫਿਰ ਮਹਾਰਾਜ ਜੀ ਬਹੁਤ ਬਖਸ਼ਿਸ਼ ਕਰਦੇ ਨੇ, ਬੜੀ ਬਖਸ਼ਿਸ਼ ਕਰਦੇ ਨੇ। ਗੂੰਗਿਆਂ ਨੂੰ ਬੁਲਾ ਦਿੰਦੇ ਨੇ, ਜਿਨ੍ਹਾਂ ਨੂੰ ਨਹੀਂ ਸ਼ਾਂਤੀ ਉਹਨਾਂ ਨੂੰ ਸ਼ਾਂਤੀ ਮਿਲ ਜਾਂਦੀ ਹੈ, ਜਿਨ੍ਹਾਂ ਨੂੰ ਰੋਗ ਨੇ ਘੇਰਿਆ ਹੋਇਆ ਉਹਦੇ ਰੋਗ ਚਲੇ ਜਾਂਦੇ ਹਨ, ਜਿਨ੍ਹਾਂ ਦੇ ਕੰਮ ਕਾਜ ਅੜੇ ਹੋਏ ਨੇ ਉਹ ਸਿੱਧੇ ਹੋ ਜਾਂਦੇ ਨੇ, ਉਹ ਸਹੀ ਹੋ ਜਾਂਦੇ ਨੇ, ਕਾਰਜ ਰਾਸ ਆ ਜਾਂਦੇ ਨੇ। ਬਾਣੀ ਵਿੱਚ ਲਿਖਿਆ ਹੋਇਆ, ਬਿਘਨ ਬਿਨਾਸਨ ਸਭ ਦੁੱਖ ਨਾਸਨ, ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਗੁਰ ਪੂਰਾ ਜਿਨ ਸਿਮਰਿਆ ਸਹੀ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੇ ਰਾਸ। ਸੋ ਗੁਰੂ ਸਾਹਿਬ ਹੀ ਕਰਦੇ ਨੇ, ਗੁਰੂ ਤੋਂ ਬਗੈਰ ਹੋਈ ਕੋਈ ਕੁਛ ਵੀ ਨਹੀਂ ਕਰ ਸਕਦਾ। ਕਿਉਂਕਿ ਮਹਾਰਾਜ ਜੀ ਕਹਿੰਦੇ ਤੂੰ ਕੋਸ਼ਿਸ਼ਾਂ ਕਰ ਲੈ, ਕੱਖ ਨਹੀਂ ਬਣਨਾ, ਬੜਿਆਂ ਦੀਆਂ ਕੀਤੀਆਂ ਨਹੀਂ ਕੁਛ ਬਣਿਆ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ।
ਇਹ ਮਹਾਰਾਜ ਨੂੰ ਦੇ ਦੇ ਸਾਰੀ ਜ਼ਿੰਮੇਵਾਰੀ, ਬਾਪੂ ਨੂੰ ਦੇ ਦੇ, ਤੈਨੂੰ ਹੀ ਪਤਾ ਕਿੱਥੇ ਕੀ ਕਮਾਉਣਾ, ਕੀ ਖਰਚ ਕਰਨਾ, ਕਿੱਧਰ ਲਾਉਣਾ। ਦੇਖੋ ਕਿੰਨੀ ਸੌਖ ਹੁੰਦੀ ਸੀ ਜਦੋਂ ਅਸੀਂ ਨਿਆਣੇ ਹੁੰਦੇ ਸੀ ਨਾ, ਤੇ ਬਾਪੂ ਨੂੰ ਸਾਰੀ ਜ਼ਿੰਮੇਵਾਰੀ ਸੀ, ਨਾ ਕੋਈ ਕਰਿਆਨੇ ਲਿਆਉਣ ਦੀ ਚਿੰਤਾ, ਨਾ ਬਿਜਲੀ ਦਾ ਬਿੱਲ ਦੇਣ ਦੀ, ਨਾ ਸਿਲੰਡਰ ਭਰਾਉਣ ਦੀ, ਨਾ ਕੋਈ ਕਿਸ਼ਤ ਦੇਣ ਦੀ। ਸਵਰਗੀ ਸੀ, ਬਾਪੂ ਨਹੀਂ ਸੀ ਸਾਰੀ ਚਿੰਤਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਆ ਨਿਆਣਾ ਹੀ ਚੰਗਾ, ਤੂੰ ਸਿਆਣਾ ਬਣ ਕੇ ਕੀ ਹੋਇਆ, ਬੋਝ ਪਾ ਕੇ ਬਹਿ ਗਿਆ, ਠੀਕ ਹੈ, ਟੈਨਸ਼ਨਾਂ ਲੈ ਕੇ ਬਹਿ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਇੰਨੀ ਟੈਨਸ਼ਨ, ਇੰਨੀ ਟੈਨਸ਼ਨ ਨਿਆਣੇ ਨੂੰ ਕਾਹਦੀ। ਤਾਂ ਹੀ ਮਹਾਰਾਜ ਜੀ ਕਹਿੰਦੇ ਗੁਰ ਕੀ ਮਤ ਤੂੰ ਲੇਹ ਇਆਨੇ, ਨਿਆਣਾ ਬਣ ਕੇ ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ। ਪ੍ਰਤਪਾਲੇ ਬਾਰਕ ਕੀ ਨਿਆਈ, ਜੈਸੇ ਮਾਤ ਪਿਤਾ ਹੀ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ, ਕੋਈ ਨਾ ਜਾਣੈ ਤੁਮਰਾ ਅੰਧ, ਉੱਚੇ ਤੇ ਉੱਚਾ ਭਗਵੰਤ। ਸੋ ਆਓ ਅੱਜ ਦੀ ਪੌੜੀ, ਸ਼ਬਦ ਛੋਟਾ ਹੈ, ਸਮਾਂ ਵੀ ਸੀਮਤ ਹੈ। ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ। ਮਹਾਰਾਜ ਕਹਿੰਦੇ ਉਸ ਅਬਿਨਾਸੀ, ਉਸ ਅਕਾਲ ਪੁਰਖ ਦਾਤੇ ਵਾਹਿਗੁਰੂ ਨੂੰ ਉਹਨਾਂ ਨੇ ਹੀ ਧਿਆਇਆ ਜਿਹੜੇ ਬੜੇ ਹੀ ਸੰਤੋਖੀ ਲੋਕ ਸੀ, ਬੜੇ ਹੀ ਸਬਰ ਵਾਲੇ ਸੀ, ਬੜੇ ਹੀ ਜੀਵਨ ਵਾਲੇ ਸੀ। ਜੀਵਨ ਵਾਲਾ ਹੀ ਉਹਨੂੰ ਯਾਦ ਕਰਦਾ ਜਿਹਦਾ ਜੀਵਨ ਨਹੀਂ, ਜਿਹੜਾ ਅੰਦਰੋਂ ਭਿੱਜਿਆ ਹੋਇਆ ਨਹੀਂ, ਉਹਨੇ ਯਾਦ ਯੁੱਧ ਕਿੱਥੇ ਕਰਨਾ। ਯਾਦ ਹੀ ਰੰਗੇ ਹੋਏ ਕਰਦੇ ਨੇ। ਆਉਂਦੇ ਹੀ ਮਹਾਰਾਜ ਜੀ ਦੇ ਕੋਲ ਉਹ ਨੇ ਜਿਹੜੇ ਪਿਆਸੇ ਨੇ, ਜਿਨ੍ਹਾਂ ਨੂੰ ਰੰਗ ਲੱਗਾ, ਰੰਗਨ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਉਹੀ ਹੈ, ਉਹੀ ਸੇਵ ਕਰਦੇ ਨੇ, ਉਹੀ ਆਉਂਦੇ ਨੇ, ਉਹੀ ਜਪਦੇ ਨੇ, ਉਹੀ ਜਪਾਉਂਦੇ ਨੇ ਜਿਨ੍ਹਾਂ ਨੂੰ ਰੰਗ ਲੱਗਿਆ ਹੋਇਆ। ਜਿਨ੍ਹਾਂ ਨੂੰ ਰੰਗ ਨਹੀਂ ਲੱਗਿਆ ਹੋਇਆ ਉਹਨਾਂ ਬਾਰੇ ਭਗਤ ਰਵਿਦਾਸ ਜੀ ਕਹਿੰਦੇ ਨੇ ਉਹ ਫਿੱਕੇ ਫਿੱਕੇ ਨੇ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹੋ ਸੰਸਾਰ। ਉਹ ਸੰਸਾਰੀ ਲੋਕ ਫਿੱਕੇ ਨੇ, ਫਿੱਕਾ ਰੰਗ ਜਿਹੜਾ ਉਹਨੂੰ ਡੱਬ ਪੈ ਜਾਂਦੇ ਨੇ ਔਰ ਧੱਬੇ ਜਿਹੇ ਪੈ ਜਾਂਦੇ ਨੇ, ਉਹ ਚੀਜ਼ ਪਹਿਨਣ ਦੇ ਯੋਗ ਨਹੀਂ ਰਹਿੰਦੀ, ਕੱਚਾ ਹੁੰਦਾ ਨਾ। ਤੇ ਗੂੜਾ ਰੰਗ ਜਿਹੜਾ ਉਹ ਗੁਰੂ ਹੀ ਰੰਗ ਦਿੰਦਾ। ਸੋ ਸੇਵ ਕੀਤੀ ਸੰਤੋਖੀ ਜਿਹਨੇ ਸੱਚੋ ਸੱਚ ਧਿਆਇਆ। ਸੋ ਉਹਨਾਂ ਨੇ ਹੀ ਮਾਲਕ ਦੀ ਸੇਵਾ ਕੀਤੀ, ਉਹਨੂੰ ਯਾਦ ਕੀਤਾ ਜਿਹੜੇ ਸਬਰ ਸੰਤੋਖੀ ਸਨ। ਓਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ। ਉਹਨਾਂ ਨੇ ਕਦੇ ਵੀ ਕੋਈ ਮਾੜੀ ਚੀਜ਼ ਨਹੀਂ ਕੀਤੀ, ਮਾੜੀ ਚੀਜ਼ ਵੱਲ ਉਹਨਾਂ ਦਾ ਧਿਆਨ ਕਦੇ ਨਹੀਂ ਗਿਆ। ਜੇ ਗਿਆ ਵੀ ਤੇ ਗੁਰੂ ਨੇ ਉਹਨਾਂ ਨੂੰ ਰੋਕ ਦਿੱਤਾ, ਉਹਨਾਂ ਨੂੰ ਬਚਾ ਦਿੱਤਾ, ਬਚ ਗਏ। ਉਹ ਗਲਤ ਪਾਸੇ ਉਹਨਾਂ ਨੇ ਆਪਣਾ ਚਰਨ ਪਾਇਆ ਹੀ ਨਹੀਂ।
ਸੋ ਇਸ ਕਰਕੇ ਦੇਖੋ, ਆਪਾਂ ਗੁਰੂ ਦੁਆਰੇ ਤੇ ਆਏ ਹਾਂ ਤੇ ਸੱਚੇ ਸੱਚੇ ਪਾਤਸ਼ਾਹ ਨੇ ਸਾਨੂੰ ਬੜੀ ਬਖਸ਼ਿਸ਼ ਵੀ ਕੀਤੀ ਹੈ, ਤੇ ਇਹ ਫਿਰ ਉਹਨਾਂ ਦੀ ਨਿਸ਼ਾਨੀ ਹੈ, ਉਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਕਰ ਧਰਮ ਕਮਾਇਆ। ਦੁਨੀਆ ਦੇ ਵਿੱਚ ਕਿਵੇਂ ਕਰਨਾ, ਮੇਰਾ ਥੋੜ੍ਹਾ ਸੁਭਾਅ ਸਿੱਧਾ ਜਿਹਾ ਹੈ, ਮੈਂ ਥੋੜ੍ਹੀਆਂ ਸਿੱਧੀਆਂ ਗੱਲਾਂ ਕਰ ਦਿੰਦਾ ਉਹਨਾਂ ਵਿਚਾਰਾਂ। ਤੇ ਆਪਾਂ ਹੈ ਪੰਜਾਬੀ ਹਾਂ, ਫਿਰ ਕੀ ਗੱਲ ਹੈ, ਸਾਡੇ ਗੁਰੂ ਵੀ ਤੇ ਸਿੱਧੀ ਗੱਲ ਕਰਦੇ ਨੇ, ਭਗਤ ਵੀ ਸਿੱਧੀ। ਅੰਮ੍ਰਿਤ ਵੇਲੇ ਬੜੇ ਲੋਕ ਉੱਠਦੇ ਨੇ, ਪ੍ਰੇਮੀ ਵੀ ਉੱਠਦੇ ਨੇ, ਸ਼ਰਾਬੀ ਤੇ ਨਸ਼ਈ ਵੀ ਉੱਠਦੇ ਨੇ। ਜਦੋਂ ਉਹਨਾਂ ਨੂੰ ਤੋੜ ਭੰਨ ਲੱਗਦੀ ਹੈ ਨਾ, ਬੜੇ ਲੋਕ ਦੇਖੇ ਨੇ ਉਹ ਜਿਹੜੇ ਖਿਮਾ ਕਰ ਦੇਣਾ, ਜਿਹੜੇ ਦੇਸੀ ਸ਼ਰਾਬ ਵੇਚਦੇ ਨੇ ਉਹਦੇ ਕੁੰਡੇ ਖੜਕਾਉਣ ਲੱਗ ਪੈਂਦੇ ਨੇ। ਸਵੇਰੇ ਸਵੇਰੇ ਮੈਂ ਉਹ ਮਿਆਣੀ ਨਾਲ ਗੁਰਦੁਆਰੇ ਜਾਂਦਾ ਉਹਨਾਂ ਤੇ ਮੈਨੂੰ ਰੋਜ਼ ਟੱਕਰੇ ਕੋਈ। ਮੈਂ ਇੱਕ ਦਿਨ ਉਹਨੂੰ ਪੁੱਛਿਆ, ਉਹ ਜਾਣਕਾਰ ਸੀ, ਮੈਂ ਕਿਹਾ ਤੂੰ ਤੇ ਸਾਡੇ ਨਾਲ ਵੀ ਨੰਬਰ ਲੈ ਜਾਂਦਾ, ਕਿੰਨੇ ਕੁ ਵਜੇ ਉੱਠ ਜਾਂਦਾ? ਕਹਿੰਦਾ ਬਾਈ ਇੰਨੇ ਵਜੇ ਤਿਆਰੀ ਕਰ ਲਈਦੀ ਹੈ। ਤੇ ਮੈਂ ਕਿਹਾ ਵੀ ਬੜਾ ਪੱਕਾ ਤੇਰਾ ਨਿਤਨੇਮ। ਕਹਿੰਦਾ ਇਹ ਤੋਂ ਬਗੈਰ ਨਹੀਂ ਗੱਲ ਬਣਦੀ, ਜਾਣਾ ਹੀ ਪੈਂਦਾ, ਸਰੀਰ ਕੰਮ ਹੀ ਨਹੀਂ ਕਰਦਾ, ਤੁਰਦਾ ਹੀ ਨਹੀਂ, ਦੁਕਾਨ ਖੁੱਲ੍ਹਦੀ ਨਹੀਂ, ਕਹਿੰਦਾ ਇਹ ਤੋਂ ਬਗੈਰ। ਮੈਂ ਕਿਹਾ ਕਮਾਲ ਹੈ ਯਾਰ, ਤੂੰ ਤੇ ਸਾਨੂੰ ਸਾਨੂੰ ਵੀ ਨਹੀਂ ਚੈਨ ਆਉਂਦੀ ਮਹਾਰਾਜ ਦੇ ਦਰਸ਼ਨ ਕਰਨ ਤੋਂ ਬਗੈਰ, ਤੇ ਜਿਹੜੇ ਜਿਹੜੇ ਨਹੀਂ ਉੱਠਦੇ ਉਹਨਾਂ ਨਾਲੋਂ ਤੇ ਤੇਰਾ ਨੰਬਰ ਅੱਗੇ ਹੀ ਹੈ। ਫਿਰ ਇਹਦਾ ਮਤਲਬ ਭਾਵੇਂ ਤੂੰ ਗਲਤ ਚੀਜ਼ ਕਰਦਾ, ਉੱਠ ਪਿਆ ਤੂੰ, ਉੱਠ ਪਿਆ। ਸੋ ਕਹਿਣ ਦਾ ਭਾਵ ਓਨੀ ਮੰਦੇ ਪੈਰ ਨਾ ਰੱਖਿਓ। ਜਿਹੜੇ ਰੱਬ ਦੇ ਆਸ਼ਿਕ ਹੁੰਦੇ ਨੇ, ਮਹਾਰਾਜ ਨਾਲ ਪਿਆਰ ਕਰਨ ਵਾਲੇ ਹੁੰਦੇ ਨੇ, ਰਸ ਗਲੀ ਤੇ ਉਹੀ ਹੈ, ਰਸਤਾ ਤਾਂ ਉਹੀ ਹੈ ਕਿ ਚੰਗੇ ਪਾਸੇ ਜਾਂਦਾ, ਇੱਕ ਮਾੜੇ ਪਾਸੇ ਜਾਂਦਾ। ਤੇ ਜਿਨ੍ਹਾਂ ਨੂੰ ਮਹਾਰਾਜ ਜੀ ਨੇ ਐਸੀ ਮੱਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ, ਜਿਨ੍ਹਾਂ ਨੂੰ ਇੱਦਾਂ ਦੀ ਮੱਤ ਦਿੱਤੀ ਹੈ, ਉਹ ਫਿਰ ਗੁਰੂ ਦੇ ਚਰਨਾਂ ਵਿੱਚ ਸਿੱਧੇ ਜਾਂਦੇ ਨੇ। ਓਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ। ਮਤਲਬ ਉਹਨਾਂ ਨੇ ਸੁਕ੍ਰਿਤ ਮਤਲਬ ਭਲਾ ਚੰਗਾ ਕਰਮ ਕਮਾਇਆ। ਦੇਖੋ ਦੁਨੀਆ ਵਿੱਚ ਅਸੀਂ ਵਿਚਰਨਾ, ਦੁਨੀਆ ਦੇ ਵਿੱਚ ਗੰਦ ਥੋੜ੍ਹਾ, ਗੰਦੀ ਮੰਦੀਆਂ ਚੀਜ਼ਾਂ ਥੋੜ੍ਹੀਆਂ ਨੇ, ਜਿੱਥੇ ਮਰਜ਼ੀ ਬੰਦਾ ਦਾਗੀ ਹੋ ਜਾਏ, ਮਿੰਟ ਵੀ ਨਹੀਂ ਲੱਗਦਾ। ਇਹ ਅਸੀਂ ਦੇਖਣਾ ਵੀ ਅਸੀਂ ਕਿਵੇਂ ਬਚਣਾ, ਅਸੀਂ ਕਿਵੇਂ ਚੱਲਣਾ। ਤੇ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਏਗਾ, ਆਹਾ ਹਾ, ਹੁਣ ਪੜ੍ਹ ਲਈਏ ਪੰਕਤੀ, ਇੰਨੀ ਸੋਹਣੀ ਪੰਕਤੀ ਆਈ ਹੈ ਨਾ ਵੀ ਕਮਾਲ ਕਰ ਦੇਗੀ ਜੋ ਵਿਚਾਰਾ ਪਰ ਰੱਖਿਆ। ਕਬੀਰ ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹਿ। ਉਹ ਕਹਿੰਦੇ ਮਤਲਬ ਜਿਵੇਂ ਸਪੋਜ਼ ਕਰ ਲਓ ਇੱਕ ਕਮਰਾ, ਇੱਧਰ ਵੀ ਕਾਲਖ, ਉੱਤੇ ਵੀ ਕਾਲਖ, ਬੂਹੇ ਨਾਲ ਵੀ ਕਾਲਖ, ਥੱਲੇ ਵੀ ਕਾਲਖ ਹੋਵੇ, ਹਨੇਰਾ ਤੇ ਚਿੱਟੇ ਲੀੜੇ ਪਾਏ ਹੁਣ ਕੱਪੜੇ ਡਰੈਸ, ਤੇ ਉਹਦੇ ਵਿੱਚ ਬੰਦਾ ਵੜ ਜਾਏ। ਇੱਕ ਉਦਾਹਰਨ ਤੌਰ ਤੇ ਕਬੀਰ ਜਗ ਕਾਜਲ ਕੀ ਕੋਠੜੀ, ਅੰਨ੍ਹਾ ਬੰਦਾ ਹੋਵੇ ਤੇ ਹੱਥ ਮਾਰੇ ਤੇ ਉਹਨੂੰ ਦਾਗ ਲੱਗ ਜਾਣਾ। ਸੋ ਇਹ ਜੱਗ ਇੱਦਾਂ ਦਾ, ਪੈਰ ਪੈਰ ਤੇ ਮਨਮੁਖ ਮਿਲੇਗਾ, ਪੈਰ ਪੈਰ ਤੇ ਗੰਦਗੀ ਮਿਲੇਗੀ।
ਤੇ ਇੱਥੋਂ ਫਿਰ ਬਚਣਾ ਕਿਹਨੇ ਹੈ? ਜਿਹੜਾ ਅਭਿਆਸੀ ਹੈ, ਜਿਹੜਾ ਨਿਤਨੇਮੀ ਹੈ, ਉਹਨੇ ਨਹੀਂ ਉਧਰ ਜਾਣਾ, ਉਹਨੇ ਬਿਲਕੁਲ ਨਹੀਂ ਜਾਣਾ। ਧਿਆਨ ਦੇਣਾ, ਮੈਂ ਨਹੀਂ ਕਹਿੰਦਾ ਉਹਨੇ ਨਹੀਂ, ਹੁਣ ਗੁੱਸਾ ਨਾ ਕਰਿਓ ਭਾਈ, ਉਹਨੇ ਨਹੀਂ ਜੂਏਬਾਜ਼ਾਂ ਦੇ ਕੋਲ ਬੈਠਣਾ, ਉਹਨੇ ਨਹੀਂ ਖਾਣ ਪੀਣ ਸ਼ਰਾਬੀ ਵਾਲਿਆਂ, ਸ਼ਰਾਬ ਪੀਣ ਵਾਲਿਆਂ ਕੋਲ ਬੈਠਣਾ। ਮੈਂ ਨਹੀਂ ਕਹਿੰਦਾ, ਪੰਕਤੀ ਲੱਗਾ ਪੜ੍ਹਨ। ਸਚਿਆਰ ਸਿੱਖ ਬੈਠੇ, ਸਾਡੇ ਤੇ ਮੋਹਰ ਲਾਤੀ ਸਚਿਆਰਾਂ ਦੀ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਕੂੜਿਆਰ ਕੂੜਿਆਰੀ ਜਾਏ ਰਲੇ। ਕਿਉਂਕਿ ਉੱਥੇ ਸੱਚ ਵਰਤਦਾ ਕੂੜਿਆਰਾ ਚਿੱਤ। ਇੱਥੇ ਹੁਣ ਉਹਨਾਂ ਦਾ ਦਿਲ ਕਿੱਦਾਂ ਲੱਗੇ ਜਿਹੜੇ ਉੱਚੀ ਉੱਚੀ ਹੱਸਦੇ ਨੇ, ਕਿਸੇ ਦਾ ਮਜ਼ਾਕ ਉਡਾ ਕੇ ਬਹਿ ਕੇ ਕਿਤੇ ਚੌਂਕ ਦੇ ਵਿੱਚ, ਖਿਮਾ ਕਰਨਾ, ਕਿਸੇ ਦੀ ਤੋਹੀਨ ਕਰਦੇ ਨੇ, ਕਿਸੇ ਦੀ ਧੈ ਧੀ ਭੈਣ ਭਾਈ ਨੂੰ ਨਿੰਦਦੇ ਨੇ, ਜਿਹੜੇ ਇੱਦਾਂ ਮਸ਼ਕਰੀਆਂ ਕਰਦੇ ਨੇ, ਮਖੌਲ ਕਰਦੇ ਨੇ, ਹੁਜਤਾਂ ਕਰਦੇ ਨੇ, ਤੇ ਉਹ ਉਹ ਕਿੱਦਾਂ ਤਰ ਜਾਣਗੇ? ਆਹਾ, ਭਾਗਵਾਨ ਸੇਵਾ ਕਰੇ, ਹੁਜਤ ਕਰੇ ਪਲੀਤ ਸੰਤਨ ਸੇਤੀ ਮਸ਼ਕਰੀ, ਕੁਲ ਡੋਬਣ ਕੀ ਰੀਤ। ਉਹ ਦੁਰਵਾਸਾ ਨੂੰ ਕਹਿੰਦੇ ਨਾ ਵੀ ਉਹ ਢਿੱਡ ਤੇ ਬੰਨ੍ਹ ਕੇ ਭਾਂਡਾ ਆਪਣੇ ਯਾਦਵਾਂ ਦੀ ਕੁੱਲ ਵਾਲੇ ਨੌਜਵਾਨ ਕਹਿੰਦੇ, ਬਾਬਾ ਇਹਦੇ ਪੇਟ ਵਿੱਚੋਂ ਕੀ ਪੈਦਾ ਹੋਏਗਾ? ਮੁੰਡੇ ਨੂੰ ਕੁੜੀਆਂ ਵਾਲੇ ਕੱਪੜੇ ਪਵਾ ਕੇ। ਗੁਰਬਾਣੀ ਵਿੱਚ ਪੰਕਤੀ ਆਈ ਹੈ, ਦੁਰਵਾਸਾ ਸਿਉ ਕਰਤ ਠਗੌਰੀ, ਯਾਦਵ ਇਹ ਫਲ ਪਾਏ। ਮਤਲਬ ਜਿਹੜੇ ਝੂਠੇ ਨੇ, ਜਿਹੜੇ ਸ਼ੈਤਾਨ ਨੇ, ਉਹਨਾਂ ਦਾ ਦਿਮਾਗ ਸ਼ੈਤਾਨੀ ਵੱਲ ਜਾਣਾ, ਗਲਤ ਕਰਮ ਕਰਨਾ ਉਹਨਾਂ ਨੇ, ਉਨੀ ਮੰਦੇ ਪੈਰ ਨਾ ਰੱਖਿਓ। ਉਹ ਦੁਰਵਾਸਾ ਰਿਖੀ ਨੂੰ ਕਹਿੰਦੇ ਯਾਦਵਾਂ ਦੀ ਕੁਲ ਦੇ ਨੌਜਵਾਨ ਕਹਿੰਦੇ, ਚੱਲ ਮਸ਼ਕਰੀ ਕਰੀਏ, ਹੁਜਤ ਕਰੀਏ, ਇਹਨੂੰ ਸਾਧ ਨੂੰ ਛੇੜਦੇ ਆਂ। ਮਖੌਲ ਸੋਚ ਸਮਝ ਕੇ ਕਰੀਦਾ। ਜੇ ਇੰਨਾ ਕੀਤਾ ਅਗਲੇ ਨੇ ਇੰਨਾ ਕਰ ਦਿੱਤਾ ਨਾ, ਫਿਰ ਪੈਰ ਨਾ ਥਿੜਕਣ, ਫਿਰ ਜਰਨਾ ਵੀ ਆਉਣਾ ਚਾਹੀਦਾ। ਕੀ ਪਤਾ ਅਗਲੇ ਨੇ ਕਿੱਡਾ ਕੁ ਅੱਗਿਓਂ ਕਰ ਦੇਣਾ ਭਾਈ, ਕਿੱਥੇ ਗੱਲ ਮਾਰਨੀ ਹੈ। ਸੋਚ ਸਮਝ ਕੇ ਗੱਲ ਕਿਸੇ ਨੂੰ ਕੋਈ ਆਖੇ, ਤੇ ਜੇ ਕੋਈ ਰੱਬ ਦਾ ਪਿਆਰਾ ਇਹ ਚੀਜ਼ ਨਹੀਂ ਕਰਦਾ ਤੇ ਉਹਨੂੰ ਕਦੀ ਨਾ ਕੀਤਾ ਜਾਏ, ਟਿੱਚਰ ਨਾ ਕੀਤੀ ਜਾਏ। ਆਮ ਕਰਕੇ ਸਾਡੇ ਰਿਵਾਜ ਹੈ, ਕੋਈ ਵਿਚਾਰਾ ਰੱਬ ਦਾ ਬੰਦਾ, ਉਹ ਬਾਬਿਓ ਆ ਗਏ ਹੋ, ਨਮਸਕਾਰ ਕਰਕੇ ਕਰਿਆ ਹੀ ਯਾਤਰਾ, ਐਦਾਂ ਦਾ ਮਤਲਬ ਟਿੱਚਰ ਜੀ ਕਰਕੇ ਕਹਿਣਾ। ਉਹ ਦੁਰਵਾਸਾ ਰਿਖੀ ਨੂੰ ਨੌਜਵਾਨ ਕਹਿੰਦੇ, ਬਾਬਾ ਇਹ ਇਹ ਨੌਜਵਾਨ ਲੜਕੀ ਹੈ, ਦੱਸ ਇਹਦੇ ਪੇਟ ਚੋਂ ਕੀ ਪੈਦਾ ਹੋਏਗਾ? ਉਹ ਕਹਿੰਦਾ, ਜਾ ਬਈ ਸੰਤਾਂ ਨੂੰ, ਮਹਾਂਪੁਰਖਾਂ ਨੂੰ ਐਦਾਂ ਮਸ਼ਕਰੀ ਨਹੀਂ ਕਰੀਦੀ। ਕਹਿੰਦੇ ਨਹੀਂ ਨਹੀਂ ਜੀ, ਇਹਦੇ ਬੱਚਾ ਹੋਣ ਵਾਲਾ ਦੱਸੋ। ਤੇ ਫਿਰ ਸਾਧੂ ਬੋਲੇ ਸਹਿ ਸੁਭਾਇ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਇਹਦੀ ਬੜੀ ਲੰਬੀ ਸਾਖੀ ਹੈ ਵੀ ਯਾਦਵਾਂ ਦੀ ਕੁੱਲ ਦਾ ਨਾਸ਼। ਕਹਿੰਦੇ ਇਹਦੇ ਪੇਟ ਦੇ ਵਿੱਚੋਂ ਯਾਦਵਾਂ ਦੀ ਕੁੱਲ ਨਾਸ਼ ਕਰਨ ਵਾਲਾ ਜੰਮੇਗਾ ਜਾਂ ਉਹ ਚੀਜ਼ ਪੈਦਾ ਹੋਏਗੀ। ਇਹ ਸਾਹ ਜਿਹੜਾ ਲੋਹੇ ਦਾ ਬਾਟਾ ਬੰਨਿਆ ਨਾ ਤੁਸੀਂ, ਜੋ ਵੀ ਹੈ, ਇੱਥੋਂ ਉਹ ਚੀਜ਼ ਬਣਨੀ। ਸੋ ਪੰਕਤੀ ਆਈ ਸੀ, ਉਹਨੇ ਮੰਦੇ ਪੈਰ ਨਾ ਰੱਖਿਓ। ਕਈ ਵਾਰ ਇੱਦਾਂ ਦੀ ਉੱਦਾਂ ਹੀ ਗੱਲ ਹੋ ਜਾਂਦੀ, ਚੰਗਾ ਭਲਾ ਬੰਦਾ ਜਾਂਦਾ, ਗੱਲ ਦੇ ਵਿੱਚ ਐਵੇਂ ਫਾਹ ਪਵਾ ਕੇ ਬਹਿ ਜਾਂਦਾ। ਉੱਦਾਂ ਹੀ ਉੱਦਾਂ ਹੀ ਗੱਲ ਕਿਸੇ ਦੀ ਹੁੰਦੀ ਤੇ ਚੌਧਰੀ ਬਣ ਕੇ ਅੱਗੇ ਹੁੰਦਾ ਤੇ ਮੁੜ ਕੇ ਫਿਰ ਤਰੀਕਾਂ ਭੁਗਤਦੇ ਰਹੋ ਤੇ ਕਰਦੇ ਰਹੋ ਫਿਰ ਇੱਧਰ ਉੱਧਰ। ਠੀਕ ਹੈ ਜੀ, ਮੈਂ ਨਹੀਂ ਕਹਿੰਦੇ, ਮਹਾਰਾਜ ਕਹਿੰਦੇ ਹੈ, ਪਾਏ ਕੁਹਾੜਾ ਮਾਰਿਆ ਗਾਫਲੇ ਆਪਣੇ ਹੱਥ, ਕਰ ਸੋ ਕ੍ਰਿਤ ਧਰਮ ਕਮਾਇਆ। ਉਹ ਫਿਰ ਰੱਬ ਦੇ ਜਿਹੜੇ ਪਿਆਰੇ ਨੇ ਨਾ, ਉਹ ਫਿਰ ਧਰਮ ਦੇ ਅਨੁਸਾਰ, ਗੁਰੂ ਦੇ ਅਨੁਸਾਰ ਭਲੇ ਕੰਮ ਕਰਦੇ ਨੇ ਤੇ ਚੰਗਾ ਜੀਵਨ ਬਤੀਤ ਕਰਦੇ ਨੇ। ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਮਹਾਰਾਜ ਜੀ ਕਹਿੰਦੇ, ਦੇਖੋ ਇੱਥੇ ਹੁਣ ਅੰਨ ਦੀ ਗੱਲ ਆ ਗਈ ਹੈ, ਭੋਜਨ ਦੀ ਗੱਲ ਆ ਗਈ ਹੈ। ਬੰਧਨ ਕਿਹਦੇ ਟੁੱਟਦੇ ਨੇ? ਫਾਰਗ ਕਿਹੜਾ ਹੁੰਦਾ ਹੈ? ਜਿਹੜਾ ਹਰ ਚੀਜ਼ ਦੇ ਵਿੱਚ ਸੰਜਮ ਰੱਖਦਾ, ਕੰਟਰੋਲ ਰੱਖਦਾ। ਸਾਧ ਸੰਗਤ ਜੀ, ਸੰਜਮ, ਹਰ ਚੀਜ਼ ਦੇ ਵਿੱਚ ਸੰਜਮ ਸਾਨੂੰ ਦੱਸਿਆ। ਅਸੀਂ ਧੀਆਂ ਭੈਣਾਂ ਵਾਲੇ ਲੋਕ ਹਾਂ, ਸਭ ਤੋਂ ਵੱਡੀ ਗੱਲ ਤੇ ਅਸੀਂ ਸਿੱਖ ਹਾਂ। ਮੈਂ ਜਦੋਂ ਜ- ਦੁਨੀਆ ਦਾ ਜੀਵਨ ਪੜ੍ਹਦਾ, ਸਿੱਖ ਸਿੱਖ ਦੇ ਨਾਲ ਦੀ ਸ਼ਖਸੀਅਤ ਕਿਤੇ ਮਿਲਦੀ ਨਹੀਂ। ਸਿੱਖ ਹੋਣਾ ਹੀ ਵੱਡੀ ਗੱਲ ਹੈ। ਬਾਕੀ ਜਿਹੜੇ ਅਸੀਂ ਚੰਗੇ ਘਰਾਂ ਦੇ ਵਿੱਚ ਜੰਮੇ, ਉਹ ਤੇ ਵੱਖਰੀ ਗੱਲ ਹੈ, ਸਿੱਖ ਹੋਣਾ ਹੀ ਬੜੀ ਵੱਡੀ ਗੱਲ ਹੈ। ਗੁਰੂ ਸਾਡਾ ਬਾਪ ਜਿਹੜਾ, ਸਾਡਾ ਪਿਓ ਜਿਹੜਾ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਡੀਆਂ ਪਾਤਸ਼ਾਹੀਆਂ, ਅਸੀਂ ਉਹਨਾਂ ਦੇ ਬੱਚੇ ਹਾਂ। ਇਸ ਕਰਕੇ ਅਸੀਂ ਆਮ ਨਹੀਂ ਹਾਂ। ਤੇ ਆਮ ਬੰਦੇ ਫਿਰ ਆਮ ਚੀਜ਼ਾਂ ਨਹੀਂ ਕਰਦੇ, ਉਹ ਖਾਸ ਹੀ ਕਰਦੇ ਹੁੰਦੇ ਨੇ, ਉਹ ਖਾਸ ਹੀ ਦਿਸਦੇ ਹੁੰਦੇ ਹਨ। ਉਹਨੀ ਦੁਨੀਆ ਤੋੜੇ ਬੰਧਨਾਂ ਨਾਲ ਪਾਣੀ ਥੋੜਾ ਖਾਇਆ। ਉਹ ਸੰਜਮ ਦੇ ਨਾਲ ਜ਼ਿੰਦਗੀ ਜਿਉਂਦੇ ਨੇ, ਸੰਜਮ ਦੇ ਨਾਲ ਸੌਂਦੇ ਨੇ, ਸੰਜਮ ਦੇ ਨਾਲ ਹਰ ਚੀਜ਼ ਕਰਦੇ ਨੇ, ਸੰਜਮ ਦੇ ਨਾਲ ਖਾਂਦੇ ਨੇ, ਤੇ ਫਿਰ ਸਾਰੇ ਜਿਹੜੇ ਬੰਧਨ ਆਪਣੇ ਆਪ ਟੁੱਟ ਜਾਂਦੇ ਨੇ। ਧਿਆਨ ਦੇਣਾ। ਹੁਣ ਬ੍ਰੇਕਫਾਸਟ ਦਾ ਸਮਾਂ ਆ ਗਿਆ, ਉਹਨੀ ਦੁਨੀਆ ਤੋੜੇ ਬੰਧਨਾਂ ਨਾਲ ਪਾਣੀ ਥੋੜਾ ਖਾਇਆ। ਜੇ ਹੁਣ ਮੈਂ ਘਰਦਿਆਂ ਨੂੰ ਕਹਾਂ ਵੀ ਪਰੌਂਠੇ ਬਣਾ ਦਿਓ, ਤਿੰਨ ਦੀ ਜਗ੍ਹਾ ਸਵਾਦ ਲੱਗਿਆ ਤੇ ਚਾਰ ਸੁੱਟ ਲਏ, ਤੇ ਉਤੋਂ ਫਿਰ ਚਾਹ ਵੀ ਪੀ ਲਈ ਤੇ ਉੱਪਰੋਂ ਫਿਰ ਹੋਰ ਵੀ ਕੁਝ ਖਾ ਲਿਆ, ਤੇ ਫਿਰ ਸਾਧ ਸੰਗਤ ਜੀ ਫਿਰ ਉੱਦਮ ਨਹੀਂ ਹੋਣਾ, ਫਿਰ ਨੀਂਦ ਹੀ ਆਉਣੀ ਹੈ। ਅੰਨ ਦਾ ਸੁਭਾਅ ਹੈ। ਅੰਨ ਜਿਹੜੇ ਭਜਨ ਬੰਦਗੀ ਵਾਲੇ ਨੇ, ਉਹ ਬੜੀਆਂ ਚੀਜ਼ਾਂ ਦਾ ਖਿਆਲ ਰੱਖਦੇ ਨੇ। ਜਿਹਨੇ ਅੰਮ੍ਰਿਤ ਵੇਲੇ ਉੱਠਣਾ, ਜਿਹਨੇ ਭਜਨ ਬੰਦਗੀ ਦੇ ਬਹਿਣਾ, ਜਿਸ ਨੇ ਨਿਤਨੇਮ ਖਾਣਾ ਕਿ ਕਰਨਾ, ਉਹਨੂੰ ਖਾਣ ਪਹਿਨਣ ਪਹਿਰਾਨ ਹਰ ਚੀਜ਼ ਦਾ ਖਿਆਲ ਰੱਖਣਾ ਪੈਂਦਾ। ਠੀਕ ਹੈ ਜੀ। ਇੱਥੇ ਅਸੀਂ ਸਾਰਿਆਂ ਨੇ ਫੁੱਲ ਵਾਂਗੂ ਖਿੜ ਕੇ ਬਹਿਣਾ, ਠੀਕ ਹੈ। ਤੇ ਜੇ ਆਪਣੇ ਸਰੀਰ ਦਾ ਖਾਣ ਪੀਣ ਦਾ ਖਿਆਲ ਨਾ ਰੱਖਾਂਗੇ ਤੇ ਮੈਂ ਵੀ ਉੱਥੇ ਐਵੇਂ ਉਂਘਾਂਗਾ ਤੇ ਕਦੀ ਲਾਈਨ ਵਾਕ ਪੰਕਤੀ ਇੱਧਰ ਚੱਲ ਜਾਏਗੀ, ਕਦੀ ਦੂਜੀ ਫੜ ਲਾਂਗਾ, ਇੱਦਾਂ ਹੀ ਹੋਣਾ ਫਿਰ, ਆਮ ਹੁੰਦਾ ਹੀ ਇੱਦਾਂ। ਮੈਂ ਪਾਠੀ ਸਿੰਘਾਂ ਨੂੰ ਬੇਨਤੀ ਕਰਦਾ ਨਾ, ਥੋੜ੍ਹਾ ਜਿਹਾ ਘੱਟ ਭਾਈ ਮੇਰੇ ਵੀਰ ਛਕਿਆ ਕਰੋ ਆਪ, ਕਿਉਂਕਿ ਪਾਠੀ ਆਪਣੇ ਵੀਰ ਨਾਲ ਹੁੰਦੇ ਨੇ, ਕਈ ਵਾਰ ਛਕਦੇ ਨੇ ਉਹ ਫਿਰ ਜਿਉਂ ਕਈ ਵਾਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਹੁੰਦਾ, ਇੱਦਾਂ ਤਹਿ ਲਾਉਣ ਲੱਗਦੇ ਨੇ। ਮੈਂ ਕਿਹਾ ਤੁਹਾਡੀ ਡਿਊਟੀ ਵੀ ਹੈ, ਮੁੜ ਕੇ ਸਾਨੂੰ ਕੰਪਲੇਂਟ ਆਉਣੀ ਹੈ ਤੇ ਕਿੱਥੋਂ ਜਵਾਬ ਦੇਣਾ। ਮੈਂ ਕਿਹਾ ਵੀ ਇਹਨੂੰ ਘੱਟ ਕਰ ਦਿਓ, ਅੰਨ ਪਾਣੀ ਥੋੜ੍ਹਾ।
ਖਾਇਆ। ਸੋ ਸੰਜਮ ਰੱਖਦੇ ਨੇ ਤੇ ਫਿਰ ਰੱਬ ਹੀ ਸਰੀਰ ਤੇ ਬੁੱਧ ਸਹੀ ਰਹੇਗੀ। ਤੂੰ ਬਖਸ਼ਿਸ਼ੀ ਅਗਲਾ ਨਿਤ ਦੇਵੇ ਚੜੇ ਸਵਾਇਆ। ਤੇਰੀਆਂ ਬਖਸ਼ਿਸ਼ਾਂ ਸਦਾ ਹੀ ਮਿਲਣ ਵਾਲੀਆਂ ਨੇ, ਮਿਲਦੀਆਂ ਰਹਿਣਗੀਆਂ ਨੇ। ਤੇ ਇਹ ਸਵਾਇਆ ਮਤਲਬ ਵਾਧੂ ਵਧੀ ਜਾਣਗੀਆਂ। ਅਸੀਂ ਕਹਿੰਦੇ ਹਾਂ ਲਓ ਜੀ, ਤੂੰ ਇੱਕ ਵਿਚਾਰ ਆ ਗਈ, ਹੋਰ ਆ ਗਈ ਆ, ਮੈਨੂੰ ਦੇਗ ਸਵਾਇਆ ਗੱਫਾ ਦਈ। ਮੈਂ ਤਾਂ ਕਹਿੰਦਾ ਦੇਗ ਵਰਤਾਉਣ ਵਾਲੇ ਨੂੰ ਇੱਦਾਂ ਬੁੱਕ ਭਰੇ ਤੇ ਇੱਦਾਂ ਪਾ ਦੇਵੇ, ਜੋ ਕਿ ਆਹ ਕੀਤਾ ਤੂੰ ਸਵਾਇਆ ਗਿਆ। ਜਿਉਂ ਜਿਉਂ ਮਨ ਨੂੰ ਸਾਨੂੰ ਵੱਢਦਾ ਸੀ ਦੂਣ ਸਵਾਏ। ਉਹ ਸਵਾਏ ਦਾ ਮਤਲਬ ਹੁੰਦਾ ਗੱਫਾ ਵਾਧੂ ਦਿਓ। ਅਸੀਂ ਕਹਿੰਦੇ ਇੰਨਾ ਕੁ ਦੇ, ਥੋੜ੍ਹਾ ਜਿਹਾ, ਥੋੜ੍ਹਾ ਸਵਾਇਆ ਨਹੀਂ ਹੁੰਦਾ, ਸਵਾਇਆ ਜ਼ਿਆਦਾ ਹੁੰਦਾ। ਮਹਾਰਾਜ ਕਹਿੰਦੇ ਤੂੰ ਬਖਸ਼ਿਸ਼ੀ ਅਗਲਾ ਨਿਤ ਦੇਵਹਿ ਚੜੇ ਸਵਾਇਆ। ਉਹ ਦਿਨੋਂ ਦਿਨ ਵੱਧਦਾ ਹੀ ਜਾਂਦਾ, ਉਹਦੀ ਤਰੱਕੀ ਹੋਈ ਜਾਂਦੀ ਹੈ, ਜਿਹਦੇ ਤੇ ਬਖਸ਼ਿਸ਼ ਹੁੰਦੀ ਹੈ, ਵਡਿਆਈ ਵੱਡਾ ਪਾਇਆ। ਸੋ ਆਖਰੀ ਪੰਕਤੀ, ਸੋ ਮਹਾਰਾਜ ਜੀ ਕਹਿੰਦੇ ਉਹਦੀ ਸਿਫਤ ਕਰ ਲੈ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾਏ। ਵਡਿਆਈ ਵੱਡਾ ਪਾਇਆ। ਵਡਿਆਈ ਕਰ ਕਰਕੇ, ਸਿਫਤ ਕਰ ਕਰਕੇ, ਇੰਨਾ ਸਿਫਤ ਕਰ, ਇੰਨੀ ਵਡਿਆਈ ਕਰ, ਉਹ ਖੁਦ ਚੱਲ ਕੇ ਤੇਰੇ ਘਰ ਆ ਜਾਏ। ਤੂੰ ਨਾ ਕਵੇਂ ਵੀ ਮੇਰੇ ਘਰ ਆਓ, ਪਹਿਲਾਂ ਤੇ ਤੂੰ ਕਹਿਣਾ ਹੀ ਕਹਿਣਾ, ਐਦਾਂ ਦੀ ਚੀਜ਼ ਬਣ ਜੇ ਉਹ ਖੁਦ ਤੇਰੇ ਘਰ ਵੱਲ ਮੁੱਖ ਕਰ ਦੇਵੇ ਵੀ ਉਹਦੇ ਘਰ ਜਾਣਾ। ਆਪਾਂ ਇਤਿਹਾਸ ਪੜ੍ਹੀਦਾ, ਹੁਣ ਨਹੀਂ ਸਮਾਂ ਹੋ ਚੁੱਕਾ, ਆਖਰੀ ਪੰਕਤੀ ਸੀ। ਮਹਾਰਾਜ ਆਪ ਚੱਲ ਕੇ ਆਉਂਦੇ ਨੇ। ਇੱਕ ਤੇ ਉਹ ਘਰ ਨਾ ਜਿਹਦੇ ਵਿੱਚ ਛੱਤ ਪਈ ਹੋਈ ਅਸੀਂ ਰਹਿੰਦੇ, ਉਹ ਇੱਕ ਆ ਸਾਡਾ ਹਿਰਦੇ ਰੂਪੀ ਘਰ। ਮਨ ਇੰਨਾ ਗਦਗਦ ਹੋ ਜਾਂਦਾ ਕਈ ਵਾਰ, ਇੰਨਾ ਵਿਰਾਗ ਆ ਜਾਂਦਾ, ਉਹ ਸਾਡੇ ਘਰ ਦੇ ਵਿੱਚ ਆਪੇ ਆ ਗਿਆ। ਟੱਚਿੰਗ ਜਿਹੜੀ ਹੈ ਨਾ, ਕਿਸੇ ਚੀਜ਼ ਦੀ ਟੱਚਿੰਗ ਜਿਹੜੀ ਹੈ, ਉਸ ਚੀਜ਼ ਦਾ ਪ੍ਰਭਾਵ ਕਬੂਲ ਕਰਦੀ ਹੈ। ਤੇ ਜਿਹੜਾ ਗੁਰੂ ਦੇ ਸ਼ਬਦ ਨੂੰ ਟੱਚ ਟੱਚ ਕਰਦਾ, ਚਾਹੇ ਵਾਹਿਗੁਰੂ ਵਾਹਿਗੁਰੂ ਜਪਦਾ, ਚਾਹੇ ਨਿਤਨੇਮ ਕਰਦਾ, ਸਾਧ ਸੰਗਤ ਜੀ ਕਿੱਦਾਂ ਦੀ ਗੱਲ ਬਣਦੀ ਹੈ। ਤੇ ਜਿਹੜਾ ਗੁੜ ਖਾਂਦਾ ਗੂੰਗਾ, ਉਹਨੂੰ ਹੀ ਪਤਾ ਉਹ ਕੀ ਦੱਸੇ। ਜਿਹੜਾ ਦੱਸਦਾ ਉਹ ਝੂਠ ਬੋਲਦਾ। ਧਿਆਨ ਦੇਣਾ, ਖਿਮਾ ਕਰਨਾ। ਜਿਹਨੂੰ ਉਹ ਰਸ ਆ ਗਿਆ ਉਹ ਦੱਸ ਨਹੀਂ ਸਕਦਾ। ਜਿਹੜਾ ਕਹਿੰਦਾ ਮੈਂ ਦੱਸ ਦਿੰਨਾ, ਮੈਂ ਦੱਸ ਦਿੰਨਾ, ਉਹ ਝੂਠ ਬੋਲਦਾ। ਕਿਵੇਂ ਦੱਸੇਗਾ? ਫੀਲਿੰਗ ਨਹੀਂ ਦੱਸੀ ਜਾ ਸਕਦੀ, ਲਿਖੀ ਵੀ ਨਹੀਂ ਜਾ ਸਕਦੀ। ਰੱਬ ਨੂੰ ਜਦੋਂ ਕੋਈ ਮਿਲਿਆ ਉਹਨੂੰ ਕਿੱਦਾਂ ਦੀ ਫੀਲਿੰਗ ਹੋਏਗੀ? ਜਦੋਂ ਮੱਖਣ ਸ਼ਾਹ ਮਿਲਿਆ ਸੀ, ਗੁਰੂ ਤੇਗ ਬਹਾਦਰ ਦਰਸ਼ਨ ਹੋਏ ਸੀ, ਉਹ ਫੀਲਿੰਗ ਮੈਂ ਲਿਖ ਸਕਦਾ, ਮੈਂ ਬਿਆਨ ਕਰ ਸਕਦਾ? ਤੁਸੀਂ ਮਹਿਸੂਸ ਕਰਦੇ ਹੋ, ਜਾਂ ਤੇ ਤੁਸੀਂ ਵੀ ਬਾਬਾ ਮੱਖਣ ਸ਼ਾਹ ਬਣ ਜਾਓ ਤੇ ਇੱਥੇ ਸਾਹਮਣੇ ਸਤਿਗੁਰੂ ਜੀ ਪਾਤਸ਼ਾਹ ਹੋਣ, ਸਤਿਗੁਰੂ ਪਾਤਸ਼ਾਹ ਦੇ ਹਾਜ਼ਰ ਨਾਜ਼ਰ ਨੇ, ਪਰ ਅਸੀਂ ਮੱਖਣ ਸ਼ਾਹ ਨਹੀਂ ਬਣ ਸਕਦੇ। ਇਸ ਕਰਕੇ ਉਹ ਚੀਜ਼ ਲਿਖਣੀ ਕਿਤਾਬਾਂ ਤੋਂ ਤੇ ਕਲਮਾਂ ਤੋਂ ਬਾਹਰ ਹੈ।
ਸਾਤ ਸਮੁੰਦੈ ਮਸ ਕਰੋ ਕਲਮ ਕਰੋ ਬਨ ਰਾਏ, ਬਸੁੱਧਾ ਕਾਗਜ਼ ਜੋ ਕਰੋ ਹਰ ਜਸ ਲਿਖਣ ਨਾ ਜਾਏ। ਇਹ ਇਹ ਲਿਖਣ ਲੁਖਣ ਵਾਲੀਆਂ ਗੱਲਾਂ ਨਹੀਂ, ਅਸੀਂ ਤੇ ਉਹਨਾਂ ਬੋਲ ਵੀ ਨਹੀਂ ਸਕਦੇ। ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਉਹਦੀ ਸਿਫਤ ਨਹੀਂ ਬੋਲ ਸਕਦੇ, ਨਹੀਂ ਕਰ ਸਕਦੇ। ਉਹ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਉੱਚ ਭਗਵਾਨਾ। ਸੋ ਵਡਿਆਈ ਵੱਡਾ ਪਾਇਆ, ਵਡਿਆਈ ਕਰੀਏ ਤੇ ਆਪੇ ਹੀ ਸਾਡੇ ਘਰ ਆ ਕੇ ਦਰਵਾਜ਼ਾ ਖੜਕਾਉਣਗੇ, ਆਪੇ ਹੀ ਸਾਡੇ ਅੰਦਰ ਸ਼ਾਂਤੀ ਪੈਦਾ ਕਰਨਗੇ ਸਾਡੇ ਸਤਿਗੁਰੂ। ਸੋ ਇੰਨੀ ਸੇਵਾ ਪ੍ਰਵਾਨ ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਅਸੀਂ ਖਿਨ ਖਿਨ ਭੁੱਲਣ ਹਾਰਾਂ, ਸਭ ਨੂੰ ਬਖਸ਼ ਲਓ ਸਾਨੂੰ ਮਹਾਰਾਜ ਜੀ, ਸਿੱਧੇ ਰਾਹ ਪਾ ਦਿਓ, ਸਭ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਤੰਦਰੁਸਤੀਆਂ, ਖੁਸ਼ੀਆਂ, ਦੇਸ਼ ਪ੍ਰਦੇਸ਼ ਬੈਠਿਆਂ ਦੇ ਕਾਰਜ ਰਾਸ। ਬੇਅੰਤ ਮਾਇਆ ਆਪ ਜੀ ਦੀ ਗੁਰਬਾਣੀ ਕਥਾ ਦਾ ਸਤਿਕਾਰ ਕੀਤਾ ਆਪ ਜੀ ਦੇ ਪਿਆਰਿਆਂ ਨੇ, ਤਿਲ ਤਿਲ ਭੇਟ ਕੀਤਾ ਮਹਾਰਾਜ ਜੀ, ਲੇਖੇ ਲਾਉਣਾ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਉਣੇ, ਹਰ ਮੈਦਾਨ ਫਤਿਹ ਕਰਨਾ, ਭੁੱਲ ਚੁੱਕ ਮਾਫ ਜੀ, ਇੰਨੀ ਸੇਵਾ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।